ਜੀ ਤੇਰਾਂ ਤੇਰਾਂ ਸੌ, ਤੇਰਾਂ ਤੇਰਾਂ ਸੌ, ਤੇਰਾਂ ਤੇਰਾਂ ਸੌ, ਦਸ ਦਸ ਹਜ਼ਾਰ ਸੂਟ ਲੈ ਜਾਓ ਤੇਰਾਂ ਤੇਰਾਂ ਸੌ ਚ। ਹੁਣ ਅਸੀਂ ਪਹੁੰਚ ਗਏ ਜਲੰਧਰ Crazy Boutique ਤੇ, ਜਿਹੜੇ ਕਰਤੇ ਪੰਜਾਬ ਦੇ ਲੋਕਾਂ ਦੇ ਵੱਡੇ ਵੱਡੇ ਫਾਇਦੇ। ਆਹ ਦੇਖੋ ਹੈਵੀ ਸੂਟ ਜਾਲ ਦੁਪੱਟਿਆਂ ਨਾਲ, ਰੇਟ ਪਤਾ ਕਰੋ। ਕਿਸੇ ਨੇ ਕਹਿਣਾ ਬਾਰਾਂ ਹਜ਼ਾਰ, ਕਿਸੇ ਨੇ ਕਹਿਣਾ ਦਸ ਹਜ਼ਾਰ, ਕਿਸੇ ਨੇ ਕਹਿਣਾ ਗਿਆਰਾਂ ਹਜ਼ਾਰ, ਪਰ ਸਾਡੇ ਕੋਲ ਆ ਜਾਓ, ਦਸ ਦਸ ਹਜ਼ਾਰ ਸੂਟ ਲੈ ਜਾਓ ਤੇਰਾਂ ਤੇਰਾਂ ਸੌ। ਲੋਹੜੀ ਦਾ ਆ ਗਿਆ ਤਿਉਹਾਰ, ਹੁਣ ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਓ। ਗਾਰੰਟੀ ਦੇ ਨਾਲ ਕਹਿੰਦੇ, ਗਾਰੰਟੀ ਦੇ ਨਾਲ ਇੱਕ ਲੱਖ ਵਾਲਾ ਕੱਪੜਾ ਸਿਰਫ ਤੇਰਾਂ ਹਜ਼ਾਰ 'ਚ ਲੈ ਕੇ ਜਾਓ ਜੀ। ਕੈਨੇਡਾ, ਅਮਰੀਕਾ, ਇੰਗਲੈਂਡ ਜਾਂ ਬਾਹਰਲੇ ਕਿਸੇ ਮੁਲਕ 'ਚ ਬੈਠੇ ਹੋ, ਜਿਹੜਾ ਵੀ ਸੂਟ ਪਸੰਦ ਉਹਦਾ ਸਕਰੀਨਸ਼ਾਟ ਲਓ ਤੇ ਸਾਨੂੰ ਭੇਜ ਦਿਓ। ਦੁਕਾਨਦਾਰ ਕਹਿੰਦਾ ਫੋਟੋ ਨਾ ਖਿੱਚੋ, ਅਸੀਂ ਵੀਡੀਓ ਬਣਾ ਬਣਾ ਕੇ ਤੁਹਾਨੂੰ ਸੂਟ ਦਿਖਾਈ ਜਾਂਦੇ ਆ। ਕੋਈ ਅੱਠ ਹਜ਼ਾਰ ਨਹੀਂ, ਕੋਈ ਨੌ ਹਜ਼ਾਰ ਨਹੀਂ, ਇਹ ਵੀ ਤੇਰਾਂ ਸੌ ਦੇ ਵਿੱਚ।
ਫੁੱਲ ਭਾਰਾ ਸ਼ਰਾਰਾ, ਅੱਗੇ ਪਿੱਛੇ ਕਢਾਈ ਜੀ ਸ਼ਰਾਰੇ ਦੇ, ਸੂਟ ਨਾਲ ਦੁਪੱਟਾ ਨਾਲ ਚੁੰਨੀ, ਚਾਰੇ ਪਾਸੇ ਕਢਾਈ, ਇਹ ਵੀ ਅੱਜ ਆਪਾਂ ਦੇ ਦੇਣਾ ਤੇਰਾਂ ਸੌ ਦਾ।
ਤੁਹਾਡੇ ਘਰ ਵਿਆਹ ਸ਼ਾਦੀਆਂ, ਤੁਸੀਂ ਦਾਜ ਵੇਚ ਦਾ ਕੱਪੜਾ ਲੈਣਾ, ਦੇਣ ਲੈਣ ਲਈ ਲੈਣਾ, ਛੇਤੀ ਆ ਜਾਓ। ਕ੍ਰੇਜ਼ੀ ਬੁਟੀਕ ਆਫਰਾਂ ਲਾਤੀਆਂ। ਵੈਲਵਟ ਦਾ ਦੁਪੱਟਾ ਪੈਂਤੀ ਪੈਂਤੀ ਸੌ ਦਾ ਕੱਲਾ ਦੁਪੱਟਾ ਮਿਲਦਾ ਵੈਲਵਟ ਦਾ, ਪਰ ਤੁਹਾਨੂੰ ਸੂਟ ਸਮੇਤ ਇਹ ਵੀ ਦਿੱਤਾ ਤੇਰਾਂ ਸੌ ਰੁਪਏ। ਦੇਖੋ ਭੂਆ ਵੀ ਖੁਸ਼ ਕਰਨੀ ਆ, ਮਾਸੀ ਵੀ ਖੁਸ਼ ਕਰਨੀ ਆ, ਤਾਈ ਵੀ ਖੁਸ਼ ਕਰਨੀ, ਚਾਚੀ ਵੀ ਖੁਸ਼ ਕਰਨੀ। ਮੈਂ ਕਿਹਾ ਚੀਜ਼ਾਂ ਚੈੱਕ ਕਰੋ, ਇਹ ਤੁਸੀਂ ਕਿਸੇ ਦੇਖੀਆਂ ਨਹੀਂ ਹੋਣੀਆਂ, ਨਾ ਤੁਹਾਨੂੰ ਮਿਲਣੀਆਂ।
ਆਹ ਦੇਖੋ ਜੀ, ਤੇਰਾਂ ਸੌ ਰੁਪਏ ਮੀਟਰ ਦਾ ਕੱਪੜਾ ਜੀ ਇਹ, ਆਪਾਂ ਤੇਰਾਂ ਸੌ ਚ ਪੂਰਾ ਸੂਟ ਦੇ ਦੇਣਾ ਇਹ ਵਾਲਾ।
ਦਾਜਬਰੀਆਂ ਵਾਲੇ ਸੂਟਾਂ ਦੇ ਵੀ ਆਫਰਾਂ ਲਾਤੀਆਂ ਜੀ। ਦਾਜਬਰੀ ਵਾਲੇ ਸੂਟਾਂ ਦੇ ਉੱਤੇ ਕੋਈ ਬਾਰਾਂ ਹਜ਼ਾਰ ਨਹੀਂ, ਕੋਈ ਦਸ ਹਜ਼ਾਰ ਨਹੀਂ। ਐਦਾਂ ਦੇ ਭਾਰੇ ਭਾਰੇ ਸੂਟ, ਭਾਰੇ ਭਾਰੇ ਦੁਪੱਟੇ ਲਾ ਕੇ ਤੇਰਾਂ ਤੇਰਾਂ ਸੌ। ਫਰੰਟ ਚੈੱਕ ਕਰ ਲਓ, ਆ ਤੁਸੀਂ ਬੈਕ ਚੈੱਕ ਕਰ ਲਓ, ਸਾਈਜ਼ ਵੀ ਖੁੱਲੇ ਡੁੱਲੇ ਆ। ਪਚੱਤਰ ਪਚੱਤਰ ਸੌ ਵਾਲੇ ਪੀਸ ਵੀ ਕਰਤੇ ਤੇਰਾਂ ਤੇਰਾਂ ਸੌ ਚ।
ਲਓ,
ਅਸੀਂ ਚੈਲੰਜ ਕਰਦੇ ਆ, ਜੋ ਆ ਤੁਹਾਨੂੰ ਡਿਜ਼ਾਈਨ ਦਿਖਾ ਰਹੇ ਆ, ਕਿਸੇ ਸ਼ੋਰੂਮ ਤੇ ਕਿਸੇ ਦੁਕਾਨ ਤੇ ਤੁਹਾਨੂੰ ਇਹ ਡਿਜ਼ਾਈਨ ਨਹੀਂ ਮਿਲਣੇ। ਹੁਣ ਆ ਦੇਖੋ,
ਵੈਡਿੰਗ ਵਾਸਤੇ ਚਾਹੀਦਾ ਹੋਵੇ ਵੀ ਪੈਂਤੀ ਸੌ ਦਾ ਦਿੱਤਾ ਜੀ ਇਹ ਵੀ।
ਲਓ ਇਹ ਪੰਦਰਾਂ ਪੰਦਰਾਂ ਹਜ਼ਾਰ ਵਾਲੇ ਲਹਿੰਗੇ ਚੋਲੀਆਂ ਵੀ ਕਰਤੀਆਂ ਪੈਂਤੀ ਪੈਂਤੀ ਸੌ ਦੇ ਵਿੱਚ। ਲਓ ਜੀ ਤੇਰਾਂ ਤੇਰਾਂ ਸੌ, ਤੇਰਾਂ ਤੇਰਾਂ ਸੌ, ਤੇਰਾਂ ਤੇਰਾਂ ਸੌ, ਦਸ ਦਸ ਹਜ਼ਾਰ ਸੂਟ ਲੈ ਜਾਓ ਤੇਰਾਂ ਤੇਰਾਂ ਸੌ ਚ। ਹੁਣ ਅਸੀਂ ਪਹੁੰਚ ਗਏ ਜਲੰਧਰ Crazy Boutique ਤੇ, ਜਿਹੜੇ ਕਰਤੇ ਪੰਜਾਬ ਦੇ ਲੋਕਾਂ ਦੇ ਵੱਡੇ ਵੱਡੇ ਫਾਇਦੇ। ਆਹ ਦੇਖੋ ਹੈਵੀ ਸੂਟ ਜਾਲ ਦੁਪੱਟਿਆਂ ਨਾਲ, ਬਾਜ਼ਾਰ 'ਚ ਜਿਹੜੀ ਮਰਜ਼ੀ ਦੁਕਾਨ ਤੇ ਚਲ ਜਾਓ, ਜਿਹੜੇ ਮਰਜ਼ੀ ਸ਼ੋਰੂਮ ਤੇ ਚਲ ਜਾਓ, ਰੇਟ ਪਤਾ ਕਰੋ। ਕਿਸੇ ਨੇ ਕਹਿਣਾ ਬਾਰਾਂ ਹਜ਼ਾਰ, ਕਿਸੇ ਨੇ ਕਹਿਣਾ ਦਸ ਹਜ਼ਾਰ, ਕਿਸੇ ਨੇ ਕਹਿਣਾ ਗਿਆਰਾਂ ਹਜ਼ਾਰ, ਪਰ ਸਾਡੇ ਕੋਲ ਆ ਜਾਓ, ਦਸ ਦਸ ਹਜ਼ਾਰ ਸੂਟ ਲੈ ਜਾਓ ਤੇਰਾਂ ਤੇਰਾਂ ਸੌ, ਤੇਰਾਂ ਤੇਰਾਂ ਸੌ। ਸਰਦਾਰ ਜੀ ਤੇਰਾਂ ਤੇਰਾਂ ਸੌ, ਤੁਸੀਂ ਤਾਂ ਕਰਾਟੇ ਹੀ ਕੱਢਤਾ ਜੀ ਪੂਰੇ ਬਾਜ਼ਾਰ ਦਾ।
ਮੈਂ ਕਿਹਾ ਆਪਾਂ ਤੇਰਾਂ ਤੇਰਾਂ ਸੌ ਦੇ ਦਿਨਾਂ 'ਚ ਆਪਾਂ ਹਰ ਤਰ੍ਹਾਂ ਦੀ ਵੈਰਾਈਟੀ ਦਿਖਾਣੀ ਆ, ਧਾਗੇ ਦੇ ਕੰਮ ਦੇ ਵੀ, ਹੱਥ ਦੇ ਕੰਮ ਦੇ ਵੀ, ਜਰਕਨ ਦੇ ਕੰਮ ਦੇ ਵੀ, ਹਰ ਤਰ੍ਹਾਂ ਦੇ ਡਿਜ਼ਾਈਨ ਹੋਊਗੇ, ਦੁਪੱਟੇ ਭਾਰੇ ਹੋਊਗੇ, ਜਰਕਨ ਦੇ ਕੰਮ ਹੋਊਗੇ, ਸਾਰੇ ਸਾਰੇ ਹੈਂਡ ਵਰਕ ਦੇ ਸੂਟ ਹੋਊਗੇ। ਚੁੰਨੀਆਂ ਨਾਲ ਸੋਹਣੀਆਂ ਦੇਣੀਆਂ, ਨਾਲ ਚਿਨੌਨ ਦੀਆਂ ਚੁੰਨੀਆਂ। ਤੇਰਾਂ ਸੌ ਰੁਪਏ 'ਚ ਇਕੱਲੀ ਚੁੰਨੀ ਨਹੀਂ ਮਿਲਣੀ ਜੀ, ਇਹ ਵਾਲੀ ਵਾਈਟ ਚੁੰਨੀ ਨਹੀਂ ਆਉਂਦੀ ਤੇਰਾਂ ਸੌ ਦੀ।
ਦੇਖੋ ਜੀ ਵੈਸੇ ਹੀ ਬਹਿ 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 ਕਰਤੀ। ਦੇਖੋ ਡਿਜ਼ਾਈਨ ਚੈੱਕ ਕਰੋ, ਸੂਟ ਚੈੱਕ ਕਰੋ, ਸੂਟਾਂ ਦੇ ਨਾਲ ਨਾਲ ਦੁਪੱਟੇ ਚੈੱਕ ਕਰ ਲਓ ਭਾਈ ਸਾਹਿਬ, ਦੁਪੱਟੇ ਚੈੱਕ ਕਰ ਲਓ। ਦਸ ਦਸ ਹਜ਼ਾਰ, ਬਾਰਾਂ ਬਾਰਾਂ ਹਜ਼ਾਰ, ਨੌ ਨੌ ਹਜ਼ਾਰ ਨਹੀਂ ਲੈਣਾ ਤੁਹਾਡੇ ਤੋਂ, ਇਹ ਵੀ ਲੈ ਜਾਓ ਤੇਰਾਂ ਤੇਰਾਂ ਸੌ, ਤੇਰਾਂ ਤੇਰਾਂ ਸੌ।
ਸਾਰੇ ਹੱਥ ਦੇ ਕੰਮ, ਚੁੰਨੀਆਂ ਨਾਲ ਸੋਹਣੀਆਂ ਬਣੀਆਂ ਹੋਈਆਂ ਚੁੰਨੀਆਂ, ਇਹ ਨਹੀਂ ਕਿ ਛੋਟੇ ਬਾਰਡਰ ਕੱਢੇ ਚੁੰਨੀਆਂ, ਫੁੱਲ ਬਾਰਡਰ ਭਾਰੀਆਂ ਚੁੰਨੀਆਂ।
ਦੇਖੋ ਜੀ, ਚੁੰਨੀਆਂ ਦੀ ਖਾਸੀਅਤ ਦੇਖੋ ਜੀ, ਫੁੱਲ ਖੁੱਲੇ ਡੁੱਲੇ ਦੁਪੱਟੇ, ਖਾਲੀ ਦੁਪੱਟੇ ਨਹੀਂ ਹੈਗੇ ਵਾਈਟ ਜੀ, ਇਹ ਤੇਰਾਂ ਸੌ ਰੁਪਏ ਦੇ ਜਿਹੜੇ ਤੁਹਾਨੂੰ ਦਸ ਦਸ ਹਜ਼ਾਰ ਵਾਲੇ ਸੂਟ ਤੇਰਾਂ ਤੇਰਾਂ ਸੌ 'ਚ ਮਿਲ ਰਹੇ ਆ।
ਦੇਖੋ ਜੀ, ਲੋਹੜੀ ਦਾ ਆ ਗਿਆ ਤਿਉਹਾਰ, ਹੁਣ ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਓ। ਗਾਰੰਟੀ ਦੇ ਨਾਲ ਕਹਿੰਦੇ, ਗਾਰੰਟੀ ਦੇ ਨਾਲ ਇੱਕ ਲੱਖ ਵਾਲਾ ਕੱਪੜਾ ਸਿਰਫ ਤੇਰਾਂ ਹਜ਼ਾਰ 'ਚ ਲੈ ਕੇ ਜਾਓ ਜੀ। ਤੇਰਾਂ ਤੇਰਾਂ ਸੌ 'ਚ ਸੂਟ ਕਰਦਾ। ਅੱਜ ਦੀ ਵੀਡੀਓ 'ਚ ਜਿੰਨੇ ਵੀ ਸੂਟ ਦਿਖਾਉਣੇ ਆ, ਜਿਹੜਾ ਮਰਜ਼ੀ ਸੂਟ ਚੱਕ ਲਓ, ਇੱਕ ਸੂਟ ਤੁਹਾਨੂੰ ਦਿੱਤਾ ਜੀ ਤੇਰਾਂ ਸੌ ਰੁਪਏ ਦਾ। ਦੇਖੋ ਦੁਪੱਟੇ ਵੀ ਸੋਹਣੇ, ਸੂਟ ਵੀ ਸੋਹਣੇ, ਡਿਜ਼ਾਈਨ ਚੈੱਕ ਕਰ ਲਓ ਜੀ। ਇਹ ਦੇਖੋ, ਕੁੜੀਆਂ ਚਿੜੀਆਂ ਲਈ, ਮਿਡਲ ਏਜ ਲਈ, ਬਜ਼ੁਰਗਾਂ ਲਈ ਟੌਪ ਟੌਪ ਦੀਆਂ ਚੀਜ਼ਾਂ ਦੇ ਰਹੇ ਆ। ਤੁਹਾਡੇ ਘਰ ਵਿਆਹ ਸ਼ਾਦੀਆਂ, ਤੁਸੀਂ ਦਾਜ ਵੇਚ ਦਾ ਕੱਪੜਾ ਲੈਣਾ, ਦੇਣ ਲੈਣ ਲਈ ਲੈਣਾ, ਛੇਤੀ ਆ ਜਾਓ ਕ੍ਰੇਜ਼ੀ ਬੁਟੀਕ। ਆਫਰਾਂ ਲਾ ਤੀਆਂ। ਵੈਲਵਟ ਦਾ ਦੁਪੱਟਾ ਪੈਂਤੀ ਪੈਂਤੀ ਸੌ ਦਾ ਕੱਲਾ ਦੁਪੱਟਾ ਮਿਲਦਾ ਵੈਲਵਟ ਦਾ, ਪਰ ਤੁਹਾਨੂੰ ਸੂਟ ਸਮੇਤ ਇਹ ਵੀ ਦਿੱਤਾ ਤੇਰਾਂ ਸੌ ਰੁਪਏ ਚ ਲੈ ਜਾਓ, ਤੇਰਾਂ ਸੌ ਚ।
ਲਓ ਜੀ, ਬਨਾਰਸੀ ਕੱਪੜਾ, ਫੁੱਲ ਹੈਵੀ ਕਢਾਈਆਂ, ਦੁਪੱਟੇ ਨਾਲ ਚਾਰੇ ਪਾਸੇ ਕਢਾਈ, ਇਹ ਵੀ ਤੇਰਾਂ ਸੌ ਦੀ ਰੇਟ।
ਦੇਖੋ ਸੂਟ ਵੀ ਦਵਾਂਗੇ। ਆ ਦੇਖੋ ਸੈਮੀ ਸਟਿਚ ਚੈੱਕ ਕਰ ਲਓ ਤੁਸੀਂ, ਹਨਾ। ਆਹ ਦੇਖੋ ਚੀਜ਼ਾਂ ਚੈੱਕ ਕਰ ਲਓ ਤੁਸੀਂ, ਜਿੱਥੇ ਮਰਜ਼ੀ ਬੈਠੇ ਹੋ, ਕੈਨੇਡਾ, ਅਮਰੀਕਾ, ਇੰਗਲੈਂਡ ਜਾਂ ਬਾਹਰਲੇ ਕਿਸੇ ਮੁਲਕ 'ਚ ਬੈਠੇ ਹੋ, ਜਿਹੜਾ ਵੀ ਸੂਟ ਪਸੰਦ ਉਹਦਾ ਸਕਰੀਨਸ਼ਾਟ ਲਓ ਤੇ ਸਾਨੂੰ ਭੇਜ ਦਿਓ, ਤੁਹਾਨੂੰ ਅਸੀਂ ਕੋਰੀਅਰ ਦੇ ਰਾਹੀਂ ਤੁਹਾਡੇ ਘਰ ਭੇਜ ਦਾਂਗੇ। ਦੇਖੋ ਡਿਜ਼ਾਈਨਰ ਚੀਜ਼ਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਸਿਰਫ ਤੇਰਾਂ ਸੌ ਰੁਪਏ ਦੇ ਵਿੱਚ ਅਸੀਂ ਦਵਾਂਗੇ।
ਲਓ ਜੀ, ਫੁੱਲ ਫਰੰਟ ਹੈਵੀ, ਪੰਜ ਮੀਟਰ ਡਸ਼ੀਨ ਦਾ ਕੱਪੜਾ, ਚੁੰਨੀ ਨਾਲ ਭਾਰੀ। ਲਓ ਜੀ,
ਆਹ ਦੇਖੋ ਜੀ ਚੀਜ਼ਾਂ ਤੁਸੀਂ ਚੈੱਕ ਕਰੀ ਜਾਓ ਹਨਾ। ਆਹ ਦੇਖੋ, ਜੇ ਤੁਸੀਂ ਫਾਇਦੇ ਲੈਣੇ ਆ, ਛੇਤੀ ਛੇਤੀ ਜਲੰਧਰ ਆ ਜਾਓ। ਜਲੰਧਰ ਦੇ ਰੈਣਕ ਬਾਜ਼ਾਰ ਦੇ ਵਿੱਚ ਕ੍ਰੇਜ਼ੀ ਬੁਟੀਕ ਤੁਸੀਂ ਆਉਣਾ, ਬਸ ਕ੍ਰੇਜ਼ੀ ਬੁਟੀਕ ਆ ਜਾਓ। ਵੱਡੇ ਵੱਡੇ ਸ਼ੋਰੂਮ, ਵੱਡੀਆਂ ਵੱਡੀਆਂ ਫੈਕਟਰੀਆਂ, ਮਿੱਲਾਂ ਵਾਲੇ ਵੀ ਕੰਬ ਗਏ ਆ, ਕਹਿੰਦੇ ਵੀ ਸਰਦਾਰ ਜੀ ਕਰੀ ਕੀ ਜਾਂਦੇ ਆ ਕ੍ਰੇਜ਼ੀ ਬੁਟੀਕ ਵਾਲੇ, ਵੀ ਇਹ ਰੇਟ ਤਾਂ ਸਾਡੇ ਪੜਤੇ 'ਚ ਨਹੀਂ ਬਣਦਾ ਜਿਹੜਾ ਦੇਈ ਜਾਂਦੇ ਆ। ਆਹ ਦੱਸੋ ਤੁਸੀਂ ਸਹੁੰ ਖਾ ਕੇ ਦੱਸੋ ਵੀ ਆਹ ਚੀਜ਼ਾਂ ਕੋਈ ਦੁਕਾਨਦਾਰ ਤੁਹਾਨੂੰ ਦੇ ਜੂ? ਦੁਕਾਨਦਾਰ ਕਹਿੰਦਾ ਫੋਟੋ ਨਾ ਖਿੱਚੋ, ਅਸੀਂ ਵੀਡੀਓ ਬਣਾ ਬਣਾ ਕੇ ਤੁਹਾਨੂੰ ਸੂਟ ਦਿਖਾਈ ਜਾਂਦੇ ਆ। ਕੋਈ ਅੱਠ ਹਜ਼ਾਰ ਨਹੀਂ, ਕੋਈ ਨੌ ਹਜ਼ਾਰ ਨਹੀਂ, ਇਹ ਵੀ ਤੇਰਾਂ ਸੌ ਦੇ ਵਿੱਚ ਸੂਟ ਲੈ ਜਾਓ।
ਜਿੱਦਾਂ ਸਾਡੀਆਂ ਭੈਣਾਂ ਦੀ ਡਿਮਾਂਡ ਹੁੰਦੀ ਹੈ ਕਿ ਗਲਾ ਕਰੇ ਦੋਨੇ ਦੇ ਕਢਾਈ ਹੋਵੇ, ਨਾਲ ਕੱਪੜੇ ਨਾਲ ਪਿਓਰ ਦੇ ਹੋਣ, ਇਹ ਭੈਣਾਂ ਲਈ ਸਾਡੇ ਲਈ ਸੂਟ ਹੈਗਾ ਜੀ। ਬਹੁਤ ਸੋਹਣੇ ਸੂਟ ਆ ਜੀ, ਤੁਸੀਂ ਬਾਕੀ ਆਪ ਦੇਖ ਰਹੇ ਹੋ ਸਕਰੀਨ ਦੇ ਉੱਤੇ, ਸਾ ਨਾਲ ਦੁਪੱਟੇ ਵੀ ਨਾਲ ਭਾਰੇ ਆਣੇ ਆ ਜੀ।
ਆਹ ਦੇਖੋ ਜੀ, ਦਾਜਬਰੀਆਂ ਵਾਲੇ ਸੂਟਾਂ ਦੇ ਵੀ ਆਫਰਾਂ ਲਾਤੀਆਂ ਜੀ। ਦਾਜਬਰੀ ਵਾਲੇ ਸੂਟਾਂ ਦੇ ਉੱਤੇ ਕੋਈ ਬਾਰਾਂ ਹਜ਼ਾਰ ਨਹੀਂ, ਕੋਈ ਦਸ ਹਜ਼ਾਰ ਨਹੀਂ, ਐਦਾਂ ਦੇ ਭਾਰੇ ਭਾਰੇ ਸੂਟ, ਭਾਰੇ ਭਾਰੇ ਦੁਪੱਟੇ ਲਾ ਕੇ ਤੇਰਾਂ ਤੇਰਾਂ ਸੌ ਦੇ ਰਿਹਾ ਸਰਦਾਰ ਜੀ। ਪਰ ਮੈਂ ਹੈਰਾਨ ਇਸ ਚੀਜ਼ ਤੋਂ ਆ, ਆਹ ਦੁਪੱਟਾ ਚੈੱਕ ਕਰ ਲਓ, ਐਦਾਂ ਦੇ ਕਾਰਨਰ ਦੇ ਉੱਤੇ ਸੋਹਣੇ ਸੋਹਣੇ ਡਿਜ਼ਾਈਨ, ਸੂਟ ਹੈਵੀ ਹੈਵੀ, ਕੋਈ ਚਾਹੇ ਹੋਲਸੇਲਰ ਆ ਜਾਵੇ, ਚਾਹੇ ਕੋਈ ਮਿੱਲ ਵਾਲਾ ਫੈਕਟਰੀ ਵਾਲਾ ਆ ਜਾਵੇ, ਤੇਰਾਂ ਸੌ 'ਚ ਨਹੀਂ ਦੇ ਹੋਣਾ ਕਿਸੇ ਤੋਂ।
ਮੈਂ ਕਿਹਾ ਤੇਰਾਂ ਸੌ ਦੀ ਚੁੰਨੀ ਲਿਆ ਕੇ ਦਿਖਾ ਦੇਵੇ ਕੱਲੀ ਯਾਰ, ਵਾਈਟ ਚੁੰਨੀ ਲਿਆ ਕੇ ਦਿਖਾ ਦੇਵੇ ਤੇਰਾਂ ਸੌ ਦੀ, ਸੂਟ ਦੀ ਗੱਲ ਤਾਂ ਕੀ ਬਾਤ ਦੀ।
ਸੋ ਜਿਨ੍ਹਾਂ ਨੂੰ ਸੂਟ ਪਸੰਦ ਆਈ ਜਾਂਦੇ ਆ, ਸਾਨੂੰ ਸਕਰੀਨਸ਼ਾਟ ਭੇਜੀ ਜਾਓ, ਤੇ ਜਿਹਨੇ ਆਉਣਾ ਦੁਕਾਨ ਤੇ ਭਾਈ ਉਹਨਾਂ ਦੇ ਤਾਂ ਅੰਨੇ ਫਾਇਦੇ ਕਰ ਲਏ, ਅੰਨੇ ਫਾਇਦੇ।
ਲਓ ਜੀ,
ਲੋਹੜੀ ਦੇ ਉੱਤੇ ਹੁਣ ਸ਼ੋਅਰੂਮਾਂ 'ਚ ਜਾ ਕੇ ਲੁੱਟਾਂ ਨਾ ਕਰਾਓ, ਤੁਹਾਨੂੰ ਬੈਸਟ ਆਪਸ਼ਨ ਦੱਸਦੀ ਆ, ਖੁਫੀਆ ਟਿਕਾਣਾ ਦੱਸਦਾ ਪੰਜਾਬ ਦਾ ਕ੍ਰੇਜ਼ੀ ਬੁਟੀਕ ਰੈਣਕ ਬਾਜ਼ਾਰ, ਜਿਹਨੇ ਬਾਕੀ ਲੋਕ ਕ੍ਰੇਜ਼ੀ ਕਰਤੇ ਆ। ਇਹ ਕੈਨੇਡਾ, ਅਮਰੀਕਾ, ਇੰਗਲੈਂਡ ਵਾਲਿਆਂ ਦੀ ਪਹਿਲੀ ਪਸੰਦ ਬਣ ਚੁੱਕਾ ਆ। ਐਨ ਆਰ ਆਈ ਕਹਿੰਦੇ ਜਦੋਂ ਪੰਜਾਬ ਜਾਵਾਂਗੇ ਰੈਣਕ ਬਾਜ਼ਾਰ Crazy Boutique ਤੇ ਜ਼ਰੂਰ ਜਾ ਕੇ ਆਵਾਂਗੇ। ਸੋ ਤੁਸੀਂ ਵੀ ਆ ਜਾਓ। ਆਹ ਦੇਖੋ, ਚੀਜ਼ਾਂ ਚੈੱਕ ਕਰੋ ਤੁਸੀਂ, ਟੌਪ ਟੌਪ ਦੀਆਂ ਚੀਜ਼ਾਂ।
ਚੀਜ਼ਾਂ ਇਹ ਨਹੀਂ ਕੋਈ ਨਕਲੀ ਮਾਲ ਆ ਕੋਈ, ਸਾਰੇ ਔਰਗੈਂਜ਼ਾ ਦੇ ਦੁਪੱਟੇ ਪਿਓਰ ਲੱਗੇ ਹੋਏ, ਕਢਾਈਆਂ ਹੋਈਆਂ ਹੋਈਆਂ ਚਾਰੇ ਪਾਸੇ ਨਾਲ। ਇਹ ਨਹੀਂ ਨਾ ਕੋਈ ਕੱਪੜਾ ਪੁਰਾਣਾ, ਨਾ ਕੋਈ ਚੁੰਨੀ ਪੁਰਾਣੀ, ਸਾਰੇ ਨਵੇਂ ਰਿਵਾਜ ਦੇ ਪੀਸ ਤੇਰਾਂ ਤੇਰਾਂ ਸੌ 'ਚ।
ਦੇਖੋ, ਭੂਆ ਵੀ ਖੁਸ਼ ਕਰਨੀ ਆ, ਮਾਸੀ ਵੀ ਖੁਸ਼ ਕਰਨੀ ਆ, ਤਾਈ ਵੀ ਖੁਸ਼ ਕਰਨੀ, ਚਾਚੀ ਵੀ ਖੁਸ਼ ਕਰਨੀ ਆ। ਦੇਖੋ ਸੋਹਣੇ ਸੋਹਣੇ ਡਿਜ਼ਾਈਨ, ਮਤਲਬ ਹਰ ਉਮਰ ਦੇ ਲੋਕਾਂ ਦੇ ਲਈ ਤੋਹਫੇ ਲਿਆ ਤੇ ਤੋਹਫੇ ਤੇ ਫਾਇਦੇ ਕਰਤੇ ਬਹੁਤ ਵੱਡੇ। ਤੇਰਾਂ ਹਜ਼ਾਰ ਰੁਪਏ ਦੇ ਦਾਂਗੇ ਇੱਕ ਲੱਖ ਵਾਲਾ ਕੱਪੜਾ। ਆ ਵੀ ਚੈੱਕ ਕਰ ਲਓ ਜੀ। ਮੈਂ ਕਿਹਾ ਚੀਜ਼ਾਂ ਚੈੱਕ ਕਰੋ, ਇਹ ਤੁਸੀਂ ਕਿਸੇ ਦੇਖੀਆਂ ਨਹੀਂ ਹੋਣੀਆਂ, ਨਾ ਤੁਹਾਨੂੰ ਮਿਲਣੀਆਂ, ਨਾ ਇਹ ਪੁਰਾਣਾ ਸਟਾਕ ਆ, ਨਾ ਇਹ ਲੋਟ ਹੈਗਾ। ਤਾਜ਼ੇ ਤਾਜ਼ੇ ਪਕੌੜੇ ਭੱਠੀ ਚੋਂ ਨਿਕਲਦੇ ਨਿਕਲਦੇ ਕੜਾਹੀ ਚੋਂ ਤੁਹਾਨੂੰ ਦੇਈ ਜਾਂਦੇ ਆ। ਪਰ ਫਾਇਦਾ ਇਹ ਕਰਤਾ ਬਈ ਲੋਹੜੀ ਤੇ ਜਿਹੜੀ ਤੁਹਾਡੀ ਬਾਜ਼ਾਰਾਂ 'ਚ ਲੁੱਟ ਹੋਣੀ ਸੀ, ਉਹ ਬੰਦ ਕਰਤੀ ਅਸੀਂ। ਦੇਖੋ ਦੁਪੱਟਿਆਂ ਦੇ ਨਾਲ ਸੋਹਣੇ ਸੋਹਣੇ ਸੂਟ।
ਜਿੱਦਾਂ ਕਈ ਸਾਡੀਆਂ ਮਾਤਾ ਹੁੰਦੀਆਂ ਓਲਡ ਏਜ ਥੋੜਾ ਹੋ ਜਾਂਦੀਆਂ ਵਾ, ਉਹ ਕਹਿੰਦੇ ਸਾਨੂੰ ਲਾਈਟ ਰੰਗ ਚਾਹੀਦੇ, ਫਿੱਕੇ ਚਾਹੀਦੇ, ਫਿੱਕੇ ਰੰਗ ਵੀ ਮੌਜੂਦ ਆ ਜੀ ਸਾਡੇ ਕੋਲ ਜੀ।
ਆਹ ਦੇਖੋ, ਫਿੱਕੇ ਵੀ ਹੈਗੇ ਆ, ਗੂੜੇ ਵੀ ਹੈਗੇ ਆ, ਸਾਰੇ ਤਰ੍ਹਾਂ ਦੇ ਰੰਗ ਤੁਹਾਨੂੰ ਮਿਲ ਜਾਣੇ ਆ। ਅੱਜ ਦੀ ਵੀਡੀਓ ਦੇ ਵਿੱਚ ਤਾਂ ਬਸ ਫਾਇਦੇ ਹੀ ਹੋਣੇ ਆ ਜੀ, ਫਾਇਦੇ ਫਾਇਦੇ ਨਹੀਂ ਹੋਣੇ, ਮਹਾ ਫਾਇਦੇ ਹੋਣੇ ਆ, ਵੱਡੇ ਫਾਇਦੇ ਹੋਣੇ ਆ।
ਲਓ ਜੀ, ਲਖਨਵੀ ਕਢਾਈ ਆਹ ਦੇਖੋ ਜੀ, ਤੇਰਾਂ ਸੌ ਰੁਪਏ ਮੀਟਰ ਦਾ ਕੱਪੜਾ ਜੀ ਇਹ, ਆਪਾਂ ਤੇਰਾਂ ਸੌ 'ਚ ਪੂਰਾ ਸੂਟ ਦੇ ਦੇਣਾ ਇਹ ਵਾਲਾ ਜੀ।
ਦੁਪੱਟਾ ਨਹੀਂ ਮਿਲਣਾ ਤੇਰਾਂ ਸੌ ਦੇ ਵਿੱਚ, ਚੈਲੰਜ ਦੇ ਨਾਲ ਕਹਿੰਦੇ ਆ, ਜਿੰਨੇ ਦੇ ਵਿੱਚ ਤੁਹਾਨੂੰ ਸੂਟ ਦਿੱਤਾ। ਆਹ ਦੇਖੋ ਜੀ ਇੱਕ ਹੋਰ ਸੂਟ, ਸੂਟ ਤੁਹਾਨੂੰ ਬਾਅਦ ਚ ਦਿਖਾਉਣੇ ਆ, ਦੁਪੱਟਾ ਚੈੱਕ ਕਰ ਲਓ। ਹੈਵੀ ਚੀਜ਼ਾਂ ਤੁਹਾਨੂੰ ਦਿਖਾ ਰਹੇ ਆ, ਗਾਰੰਟੀ ਠੋਕ ਕੇ ਦਿੰਨੇ ਆ ਬਈ ਜੋ ਚੀਜ਼ਾਂ ਅੱਜ ਤੁਹਾਨੂੰ ਦਿਖਾਤੀਆਂ, ਇਹ ਪੂਰੀ ਹਿਸਟਰੀ ਦੇ ਵਿੱਚ ਤੁਹਾਨੂੰ ਨਹੀਂ ਮਿਲਣੀਆਂ। ਇਤਿਹਾਸ ਦੀ ਸਭ ਤੋਂ ਵੱਡੀ ਆਨਲਾਈਨ ਸੇਲ ਆਤੀ ਆ। ਭਾਜੀ ਹੁਣਾਂ ਨੇ ਕੰਪਨੀਆਂ ਨਾਲ, ਵੱਡੀਆਂ ਮਿੱਲਾਂ ਦੇ ਨਾਲ ਲੜਾਈਆਂ ਕਰਕੇ, ਫਾਈਟ ਕਰਕੇ ਲਿਆਏ ਆ। ਜੇ ਹੋਰ ਦੁਕਾਨ ਤੇ ਜਾਂਦੇ ਹਨਾ, ਇਹ ਤੇਰਾਂ ਸੌ ਵਾਲਾ ਸੂਟ ਤੇਰਾਂ ਸੌ 'ਚ ਨਹੀਂ ਮਿਲਣਾ ਸੀ। ਕਿਸੇ ਨੇ ਅੱਠ ਹਜ਼ਾਰ ਦਾ ਦੇਣਾ ਸੀ, ਕਿਸੇ ਨੇ ਦਸ ਹਜ਼ਾਰ ਦਾ ਦੇਣਾ ਸੀ। ਪਰ ਸ਼ੈਂਕੀ ਭਾਈ ਨੇ ਕਹਿਤਾ ਵੀ ਆਉਣ ਦਿਓ, ਜੋ ਆਵੇ ਸੋ ਰਾਜੀ ਜਾਵੇ। ਚੱਕ ਲਓ ਜੀ ਤੇਰਾਂ ਸੌ ਦੇ ਵਿੱਚ ਇਹ ਵੀ।
ਲਓ ਜੀ, ਗਲੇ ਦੇ ਕਢਾਈਆਂ ਸਾਡੀਆਂ ਭੈਣਾਂ ਲਈ ਸਪੈਸ਼ਲ ਡਿਜ਼ਾਈਨ, ਜਿਨ੍ਹਾਂ ਨੂੰ ਕੋਈ ਪਸੰਦ ਨਹੀਂ ਆਉਂਦਾ, ਬਾਹਾਂ ਨਾਲ ਕਢਾਈ ਵਾਲੀਆਂ, ਚੁੰਨੀਆਂ ਨਾਲ ਫੈਂਸੀ। ਕਈ ਜਿੱਦਾਂ ਸਾਡੀਆਂ ਭੈਣਾਂ ਕਹਿੰਦੀਆਂ ਕਢਾਈ ਸਾਨੂੰ ਚਾਹੀਦੀ, ਘੱਟ ਤੋਂ ਘੱਟ ਕੱਪੜੇ ਚਾਹੀਦੇ ਪਿਓਰ, ਉਹਨਾਂ ਲਈ ਆਹ ਚੀਜ਼ਾਂ ਦੇਖੋ ਜੀ।
ਭਾਜੀ ਹੁਣ ਬੱਸ ਕਰੋ, ਸੂਟਾਂ ਦੇ ਵਿੱਚ ਤਾਂ ਮੈਨੂੰ ਪਤਾ ਤੁਸੀਂ ਰਿਕਾਰਡ ਤੋੜਤੇ ਆ। ਦੁਕਾਨਦਾਰਾਂ ਨੇ ਰਾਤ ਨੂੰ ਸੌਣਾ ਨਹੀਂ, ਕਹਿਣਾ ਪਤਾ ਨਹੀਂ ਕਰ ਕੀ ਦਿੱਤਾ, ਪਟਾਕਾ ਪਾ ਕੇ ਨਾ ਦਿੱਤਾ। ਸੂਟਾਂ ਦੇ ਨਾਲ ਨਾਲ ਸ਼ਰਾਰੇ ਡਰੈਸਾਂ ਵਿੱਚ ਕੁਝ ਹੈਗਾ
ਮੈਂ ਕਿਹਾ ਹਰ ਚੀਜ਼ ਮਿਲੂਗੀ, ਕੋਈ ਇੱਥੇ ਆਊਗਾ ਕੋਈ ਵੀ ਨਾਰਾਜ਼ ਹੋ ਕੇ ਨਹੀਂ ਜਾਊਗਾ ਜੀ। ਤੁਸੀਂ ਹੁਣ ਜੇ ਗੱਲ ਕਰ ਹੀ ਦਿੱਤੀ ਹੈ ਡਰੈਸਾਂ ਸ਼ਰਾਰਿਆਂ ਦੀ, ਆਹ ਲਓ ਦੇਖੋ ਜੀ ਫਿਰ ਫੁੱਲ ਭਾਰਾ ਸ਼ਰਾਰਾ, ਅੱਗੇ ਪਿੱਛੇ ਕਢਾਈ ਜੀ ਸ਼ਰਾਰੇ ਦੇ, ਸੂਟ ਨਾਲ ਦੁਪੱਟਾ ਨਾਲ ਚੁੰਨੀ ਚਾਰੇ ਪਾਸੇ ਕਢਾਈ, ਇਹ ਵੀ ਅੱਜ ਆਪਾਂ ਦੇ ਦੇਣਾ ਤੇਰਾਂ ਸੌ ਦਾ।
ਬਾਈ ਜੀ? ਪੱਚੀ ਪੱਚੀ ਭਾਜੀ, ਪੱਚੀ ਪੱਚੀ ਸੌ ਰੁਪਈਆ ਸਮਾਈ ਆ, ਪੈਂਤੀ ਪੈਂਤੀ ਸੌ ਦਾ ਰੈਂਟ ਆ, ਦਸ ਦਸ ਹਜ਼ਾਰ ਰੁਪਏ ਦਾ ਮਿਲਦਾ, ਤੁਸੀਂ ਤੇਰਾਂ ਸੌ ਚ ਕਹਿੰਦੇ ਹੋ।
ਜਾਓ ਸਿਲਾਈ ਕਰਾ ਕੇ ਦਿਖਾ ਦਿਓ ਤੇਰਾਂ ਸੌ ਦੀ। ਮੈਂ ਕਿਹਾ ਮੈਂ ਕਿਹਾ ਚੈੱਕ ਛੱਡੋ, ਤੁਸੀਂ ਕਹਿੰਦੇ ਕਿ ਤੇਰਾਂ ਸੌ, ਮੈਂ ਕਿਹਾ ਤੇਰਾਂ ਸੌ ਦੀ ਸਿਲਾਈ ਕਰਾ ਕੇ ਦਿਖਾ ਦਿਓ ਕੱਲੀ ਮਹਾਰਾਜ।
ਚੈੱਕ ਕਰ ਲਓ ਚੈੱਕ। ਆਹ ਲੋ ਜੀ, ਆ ਤਾਂ ਵਾਕਈ ਵੀ ਆ ਤਾਂ ਪਟਾਕਾ ਪਾਤਾ ਵੀ ਠੋਕ ਤੇ ਸਾਰੇ ਮੰਜੀਆਂ ਠੋਕਦੀਆਂ। ਇਹ ਦਸ ਦਸ ਹਜ਼ਾਰ ਦਾ ਪੀਸ ਆ, ਫਰੰਟ ਬੈਕ ਆ ਸ਼ਰਾਰੇ ਦੇ ਕੰਮ, ਦੁਪੱਟੇ ਦੇ ਕੰਮ, ਪੱਚੀ ਸੌ ਰੁਪਈਆ ਦੀ ਸਮਾਈ ਟੇਲਰ ਲੈਂਦੇ ਆ, ਪੰਜ ਪੰਜ ਹਜ਼ਾਰ ਰੁਪਈਆ ਕਿਰਾਇਆ। ਪਰ ਤੁਹਾਡੇ ਫਾਇਦੇ ਕਰਤੇ ਆ ਜੀ, ਲੈ ਜਾਓ ਵੀ ਤੇਰਾਂ ਸੌ ਦੇ ਵਿੱਚ ਦੇਤਾ। ਛੇਤੀ ਛੇਤੀ ਆ ਜਾਓ, ਹੁਣ ਪਿੱਛੇ ਨਾ ਰਹਿ ਜਾਓ।
ਲਓ ਜੀ, ਗੋਟਾ ਪੱਤੀ ਦਾ ਕੰਮ, ਅੱਗੇ ਪਿੱਛੇ ਕਢਾਈ, ਸ਼ਰਟ ਨਾਲ ਸਿਲਕ ਦੀ।
ਆਹ ਦੇਖੋ ਕੰਟਰਾਸਟ ਦੇ ਵਿੱਚ ਹੈ ਨਾ, ਇਹ ਤਾਂ ਜਿਹੜੀਆਂ ਇਹ ਜਿਹੜੀਆਂ ਐਨ ਆਰ ਆਈ ਕੁੜੀਆਂ ਸਾਨੂੰ ਦੇਖਦੀਆਂ, ਦਵਾ ਦਵ ਤੁਸੀਂ ਸਕਰੀਨਸ਼ਾਟ ਲਓ ਤੇ ਸਾਨੂੰ ਭੇਜੋ, ਤੁਹਾਡੇ ਘਰ ਭੇਜ ਦਈਏ।
ਪਲਾਜੋ ਸੂਟ,
ਸਿਰਫ ਤੇਰਾਂ ਸੌ ਰੁਪਈਆ ਲੈਣਾ, ਆ ਵੀ ਤੇਰਾਂ ਸੌ ਜੀ ਬਸ। ਅੱਜ ਦਾ ਬਸ ਫਾਇਦਾ ਹੀ ਕਰਨੇ ਤੁਹਾਡੇ ਤੇਰਾਂ ਤੇਰਾਂ ਸੌ ਦੇ ਵਿੱਚ ਰਿਕਾਰਡ ਤੌਰ ਤੇ। ਦੇਖੋ ਜੀ ਕਿੰਨਾ ਸੋਹਣਾ ਗਲੇ ਤੇ ਕੰਮ, ਆਹ ਦੇਖੋ ਬਾਹਾਂ ਤੇ ਕਿੰਨਾ ਸੋਹਣਾ ਕੰਮ, ਘੇਰੇ ਦੇ ਕੰਮ ਚੈੱਕ ਕਰ ਲਓ। ਆਹ ਦੇਖੋ ਸ਼ਰਾਰਾ,
ਸ਼ਰਾਰੇ ਭਾਰੇ, ਫੁੱਲ ਹੈਵੀ ਸ਼ਰਾਰੇ।
ਆਹ ਦੇਖੋ ਫਰੰਟ, ਇਹਦਾ ਵੀ ਦੇਖੋ ਜੀ ਫਰੰਟ ਚੈੱਕ ਕਰ ਲਓ, ਆਹ ਤੁਸੀਂ ਬੈਕ ਚੈੱਕ ਕਰ ਲਓ, ਸਾਈਜ਼ ਵੀ ਖੁੱਲੇ ਡੁੱਲੇ ਆ। ਇਹ ਵੀ ਤੇਰਾਂ ਸੌ ਚ, ਮਤਲਬ ਤੇਰਾਂ ਤੇਰਾਂ ਸੌ ਦੇ ਵਿੱਚ ਰਿਕਾਰਡ ਹੀ ਕਾਇਮ ਕਰਦੇ ਰਿਕਾਰਡ ਜੀ।
ਲਓ ਜੀ ਸ਼ਰਾਰੇ ਨਾਲ
ਇਹ ਤਾਂ ਇਤਿਹਾਸ ਦੀ ਸਭ ਤੋਂ ਵੱਡੀ, ਸਭ ਤੋਂ ਪਹਿਲੀ ਸੇਲ ਲੱਗੀ ਆ ਜਿੱਥੇ ਫਾਇਦੇ ਹੋ ਰਹੇ ਆ। ਤੁਸੀਂ ਕਦੇ ਸੋਚਿਆ ਸੀ ਵੀ ਤੇਰਾਂ ਸੌ ਰੁਪਏ ਦੇ ਵਿੱਚ ਵੀ ਅਸੀਂ ਲਗਜ਼ਰੀ ਸੂਟ ਪਾ ਕੇ ਵਿਆਹ ਤੇ ਜਾਵਾਂਗੇ?
ਚੁੰਨੀਆਂ ਚੈੱਕ ਕਰੋ, ਚੁੰਨੀਆਂ ਚੁੰਨੀਆਂ, ਆ ਚੁੰਨੀ ਆ ਜੀ, ਆ ਚੁੰਨੀ ਆ ਸਾਰੀ ਫੁੱਲ ਹੈਵੀ ਕਢਾਈ ਵਾਲੀ ਜੀ।
ਸੋ ਮਤਲਬ ਤੁਹਾਡਾ ਫਾਇਦਾ ਜੇ ਹੋ ਰਿਹਾ ਤੇ ਫਾਇਦੇ। ਆਹ ਵੀ ਦੇਖੋ ਜੀ, ਆਹ ਦੇਖੋ ਬੁਲਬੁਲ ਦਾ ਬੱਚਾ ਡਿਜ਼ਾਈਨਰ ਪੀਸ। ਇਹ ਚੀਜ਼ਾਂ ਤੁਸੀਂ ਫਿਲਮਾਂ ਦੇ ਵਿੱਚ ਪਾਈਆਂ ਐਕਟਰੀਆਂ ਦੇ ਦੇਖਦੇ ਹੋ, ਜਿਹੜੀਆਂ ਚੀਜ਼ਾਂ ਤੁਹਾਨੂੰ ਦੇ ਰਹੇ ਆ। ਆਹ ਦੇਖੋ ਘੇਰੇ ਚੈੱਕ ਕਰੋ। ਇਹ ਤੁਸੀਂ ਹੁਣ ਕਿਸੇ ਦੇ ਪਾਏ ਹੋਏ ਸੂਟ ਪਾ ਕੇ, ਸ਼ਰਾਰੇ ਪਾ ਕੇ ਵਿਆਹਾਂ 'ਚ ਨਾ ਜਾਓ, ਆਪਣੇ ਹੀ ਲੈ ਲਓ ਆਪਣੇ ਹੀ। ਤੇਰਾਂ ਸੌ ਰੁਪਈਆ, ਸਿਰਫ ਤੇਰਾਂ ਸੌ ਰੁਪਈਆ, ਚੱਕੋ ਇਹ ਵੀ ਤੇਰਾਂ ਸੌ ਦੇ ਵਿੱਚ।
ਸ਼ਰਾਰੇ ਵੀ ਨਾਲ ਦੇਖੋ ਜੀ, ਸ਼ਰਾਰੇ ਵੀ ਨਾਲ ਫੁੱਲ ਹੈਵੀ ਸ਼ਰਾਰੇ ਆਣੇ। ਆ ਲਓ, ਜਿਹੜੀਆਂ ਭੈਣਾਂ ਕਹਿੰਦੀਆਂ ਸਾਨੂੰ ਪੇਸਟਲ ਕਲਰ ਚਾਹੀਦੇ ਆ, ਸਾਨੂੰ ਡਾਰਕ ਰੰਗ ਨਹੀਂ ਚਾਹੀਦੇ, ਸਾਨੂੰ ਲਾਈਟ ਚਾਹੀਦੇ ਰੰਗ। ਫਰੰਟ ਬੈਕ ਦੋਨੋਂ ਪਾਸੇ ਕਢਾਈ, ਸ਼ਰਾਰਾ ਨਾਲ ਹੈਵੀ ਫੁੱਲ।
ਆਹ ਦੇਖੋ ਜੀ ਰੇਟ ਚੈੱਕ ਕਰ ਲਓ, ਪਝੱਤਰ ਸੌ ਰੁਪਈਆ, ਪਝੱਤਰ ਪਝੱਤਰ ਸੌ ਰੁਪਈਆ ਲਿਖਿਆ ਹੈ ਇਹਦੇ ਤੇ। ਪਝੱਤਰ ਪਝੱਤਰ ਸੌ ਵਾਲੇ ਪੀਸ ਵੀ ਕਰਤੇ ਤੇਰਾਂ ਤੇਰਾਂ ਸੌ ਚ, ਬਸ ਹੁਣ ਲੈ ਜਾਓ ਬਸ।
ਲਓ ਜੀ।
ਅੱਜ ਦਾ ਬਾਈ ਜੀ ਨੂੰ ਆਪਾਂ ਲੁੱਟ ਲਿਆ ਲੁੱਟ, ਇਹਨਾਂ ਨੇ ਨਾ ਨਹੀਂ ਕੀਤੀ ਆਪਾਂ ਨੂੰ, ਬਸ ਤੁਹਾਡੇ ਫਾਇਦੇ ਕਰਾਤੇ। ਸਾਡਾ ਮਕਸਦ ਇਹ ਆ ਵੀ ਜਿੱਥੇ ਜਾਈਏ ਤੁਹਾਡੇ ਫਾਇਦੇ ਕਰਾਈਏ। ਚੱਕ ਲਓ ਚੱਕ ਲਓ, ਛੇਤੀ ਚੱਕ ਲਓ, ਪਿੱਛੇ ਨਾ ਰਹਿ ਜਾਵੇ। ਜਿਹਨੇ ਲੈਣਾ ਸਕਰੀਨਸ਼ਾਟ ਭੇਜ ਦਿਓ ਜਾਂ ਦੁਕਾਨ ਤੇ ਵਿਜ਼ਿਟ ਕਰ ਲਓ। ਜੇ ਤੁਸੀਂ ਨਾ ਆਏ, ਹੋਰ ਕੋਈ ਲੈ ਗਿਆ, ਤੁਸੀਂ ਕਹਾ ਕੱਲ੍ਹ ਨੂੰ ਭੇਜਾਂਗੇ, ਪਰਸੋਂ ਭੇਜੂਗੇ, ਨਾ ਮੁੜ ਕੇ ਮਿਲਣੇ ਨਹੀਂ।
ਹਾਂ, ਇੱਕ ਗੱਲ ਤੋਂ ਨਾਰਾਜ਼ ਨਹੀਂ ਹੋਣਾ, ਪੀਸ ਇੱਕ ਇੱਕ ਆ ਜੀ। ਜਿੰਨੇ ਤੁਹਾਨੂੰ ਵੀਡੀਓ 'ਚ ਪੀਸ ਦਿਖਾਏ ਗਏ ਸਾਰੇ ਇੱਕ ਇੱਕ ਪੀਸ ਆ। ਕਿਸੇ ਨੇ ਕੱਲ ਨੂੰ ਇਹ ਨਹੀਂ ਕਹਿਣਾ ਸਾਨੂੰ ਨਹੀਂ ਮਿਲਿਆ, ਸਾਨੂੰ ਨਹੀਂ ਮਿਲਿਆ। ਜਿਹਨੂੰ ਲੋੜ ਆ ਉਹ ਪਹਿਲਾਂ ਆਵੇ ਤੇ ਪਹਿਲਾਂ ਲੈ ਜਾਵੇ।
ਆਹ ਦੇਖੋ ਪੀਸਾਂ 'ਚ ਕਮੀ ਕੋਈ ਨਹੀਂ। ਇਸ ਤੋਂ ਇਲਾਵਾ ਵੀ ਤੁਹਾਨੂੰ ਹੋਰ ਚੀਜ਼ਾਂ ਕਹਿੰਦੇ ਦਿਖਾ ਦਿਆਂਗੇ ਬਾਈ ਜੀ, ਹੋਰ ਵੀ ਹੈਗੀਆਂ ਇਦਾਂ ਦੀਆਂ ਚੀਜ਼ਾਂ।
ਹਾਂਜੀ ਹਾਂਜੀ, ਬਹੁਤ ਕੁਝ ਮਿਲ ਜੂਗਾ ਜੀ ਇਦਾਂ ਦਾ ਜੀ।
ਬਸ ਤੁਸੀਂ ਵਿਜ਼ਿਟ ਕਰੋ ਬਸ। ਜੇ ਨੇ ਤਾਂ ਲੈਣਾ ਫਾਇਦਾ, ਖੁੱਲੇ ਗੱਫੇ ਲੈਣੇ ਆ ਤੇ ਤੁਸੀਂ ਵਿਜ਼ਿਟ ਕਰ ਲਓ। ਜੇ ਚਲੋ ਤੁਸੀਂ ਹੈਗੇ ਦੂਰ ਆ, ਤੁਸੀਂ ਲੈਣੇ ਇੱਕ ਦੋ ਪੀਸ ਆ, ਫੇਰ ਤੁਸੀਂ ਆਨਲਾਈਨ ਵੀ ਆਰਡਰ ਕਰ ਲਓ, ਤੁਹਾਨੂੰ ਆਨਲਾਈਨ ਵੀ ਭੇਜ ਦੇਣਾ ਹੈਗਾ ਤੁਹਾਡਾ।
ਆਨਲਾਈਨ ਵੀ ਘਰ ਪਹੁੰਚੂਗਾ ਜੀ।
ਆਹ ਦੇਖੋ ਚੀਜ਼ਾਂ ਚੈੱਕ ਕਰੀ ਜਾਓ, ਬਹੁਤ ਸਾਰੇ ਫਾਇਦੇ। ਆਹ ਦੇਖੋ ਚੀਜ਼ਾਂ ਚੈੱਕ ਕਰ ਲਓ, ਚੱਕ ਲਓ ਜੀ ਚੱਕ, ਤੇਰਾਂ ਤੇਰਾਂ ਸੌ ਤੇਰਾਂ ਤੇਰਾਂ ਸੌ।
ਤੇਰਾਂ ਤੇਰਾਂ ਸੌ ਚੁੰਨੀਆਂ ਚੈੱਕ ਕਰ ਲਓ ਜੀ।
ਸਲੋ ਜੀ ਤੇਰਾਂ ਸੌ ਵਾਲੇ ਤੁਸੀਂ ਦੇਖਿਆ ਨਾ, ਜੇ ਕੋਈ ਕਵੇ ਸਾਨੂੰ ਉਸ ਤੋਂ ਉੱਪਰ ਚਾਹੀਦਾ ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਪੰਜ ਹਜ਼ਾਰ ਰੁਪਏ ਦੇ ਵਿੱਚ। ਆਹ ਦੇਖੋ ਜੀ ਪੂਰੇ ਸਟਾਈਲ, ਲਗਜ਼ਰੀ ਸਟਾਈਲ। ਅਸੀਂ ਚੈਲੰਜ ਕਰਦੇ ਹਾਂ, ਜੋ ਆ ਤੁਹਾਨੂੰ ਡਿਜ਼ਾਈਨ ਦਿਖਾ ਰਹੇ ਹਾਂ, ਕਿਸੇ ਸ਼ੋਰੂਮ ਤੇ ਕਿਸੇ ਦੁਕਾਨ ਤੇ ਤੁਹਾਨੂੰ ਇਹ ਡਿਜ਼ਾਈਨ ਨਹੀਂ ਮਿਲਣੇ। ਬਾਈ ਜੀ ਵੈਰਾਈਟੀ ਬੜੀ ਨਵੀਂ ਨਵੀਂ ਲਿਆ ਕੇ ਰੱਖਦੇ ਹੋ ਤੁਸੀਂ।
ਮੈਂ ਕਿਹਾ ਭਾਜੀ ਸਾਡਾ ਮਕਸਦ ਹੀ ਇਹੀ ਹੈ ਕਿ ਗਾਹਕ ਇੱਥੇ ਆਵੇ, ਨਾਰਾਜ਼ ਨਾ ਹੋ ਕੇ ਜਾਵੇ, ਬਸ ਜੋ ਆਪਣੀ ਕਿਸੇ ਦੂਰੋਂ ਆ ਰਿਹਾ ਤੇ ਆਪਣੀ ਰਿਕੁਆਇਰਮੈਂਟ ਪੂਰੀ ਕਰਕੇ ਜਾਵੇ ਜੀ।
ਦੇਖੋ, ਵਿਆਹਾਂ ਸ਼ਾਦੀਆਂ ਦਿਨ ਚੱਲਦੇ, ਤੁਹਾਨੂੰ ਲਹਿੰਗੇ ਚਾਹੀਦੇ ਆ, ਤੈਨੂੰ ਸ਼ਰਾਰੇ ਚਾਹੀਦੇ। ਦੇਖੋ, ਸਲਵਾਰ ਸੂਟ ਚੈੱਕ ਕਰੋ ਕਿੰਨਾ ਸੋਹਣਾ, ਇਹਦੇ ਵਿੱਚ ਵੀ ਕਲਰ ਕਾਫੀ ਮਿਲਣੇ।
ਇਹ ਤੁਹਾਨੂੰ ਅੱਜ ਵੀਡੀਓ ਤੁਸੀਂ ਦਿਖਾ ਰਹੇ ਦੋ ਹਜ਼ਾਰ ਦਾ ਦਿੱਤਾ ਜੀ ਅੱਜ।
ਭਾਜੀ, ਇਹ ਪੈਂਹਠ ਪੈਂਹਠ ਸੌ ਦੇ ਬਾਹਰ ਮਿਲਦੇ ਆ,
ਹਾਂਜੀ, ਇਹ ਇਹ ਆਹ ਵਾਲਾ ਡਿਜ਼ਾਈਨ ਦਿੱਤਾ ਦੋ ਹਜ਼ਾਰ ਰੁਪਏ ਜੀ, ਹੋਰ ਦੋ ਹਜ਼ਾਰ 'ਚ।
ਇਹ ਵੀ ਦੋ ਹਜ਼ਾਰ ਚ। ਆ ਲਓ, ਆ ਤੁਸੀਂ ਇਸ ਤੋਂ ਬਾਅਦ ਆ ਵੀ ਚੈੱਕ ਕਰ ਲਓ, ਬੜਾ ਸੋਹਣਾ ਹੈਗਾ। ਆ ਤੁਸੀਂ ਚੈੱਕ ਕਰੋ, ਬੜੇ ਸੋਹਣੇ ਲਗਜ਼ਰੀ। ਕੋਈ ਬੰਦਾ ਕਹਿੰਦਾ ਵੀ ਸਾਨੂੰ ਦਸ ਹਜ਼ਾਰ ਦੀ ਡਰੈਸ ਚਾਹੀਦੀ, ਪੰਦਰਾਂ ਦੀ ਚਾਹੀਦੀ, ਅਠਾਰਾਂ ਦੀ ਚਾਹੀਦੀ, ਸਾਡੇ ਕੋਲ ਕੱਲਾ ਤੇਰਾਂ ਸੌ ਹੀ ਨਹੀਂ, ਇਸ ਤੋਂ ਇਲਾਵਾ ਸਾਡੇ ਕੋਲ ਦੇਖੋ ਕਿੰਨੇ ਸੋਹਣੇ ਸੋਹਣੇ ਲਗਜ਼ਰੀ ਪੀਸ ਹੈਗੇ ਆ। ਮਤਲਬ ਜਿੱਦਾਂ ਦਾ ਟੇਸਟ ਤੁਹਾਡਾ ਹੈਗਾ, ਤੁਹਾਨੂੰ ਅਸੀਂ ਉਦਾਂ ਦੀਆਂ ਚੀਜ਼ਾਂ ਦੇ ਦੇਣੀਆਂ। ਸੋ ਆ ਵੀ ਤੁਸੀਂ ਚੈੱਕ ਕਰ ਲਓ ਨਾ, ਕੋਈ ਫਰਕਾਬਾਦੀ ਲੈਣਾ, ਕੋਈ ਤੁਸੀਂ ਮਤਲਬ ਤੁਹਾਡੇ ਬਜਟ ਅਨੁਸਾਰ ਤੁਸੀਂ ਬੱਚਿਆਂ ਦੇ ਲੈਣੇ ਆ। ਦੇਖੋ, ਬੱਚਿਆਂ ਦੇ ਲਈ ਵੀ ਬੜੀਆਂ ਸੋਹਣੀਆਂ ਸੋਹਣੀਆਂ ਡਰੈਸਾਂ ਹੈਗੀਆਂ। ਇੱਧਰ ਤੁਸੀਂ ਆ ਦਿਖਾ ਦਿਓ ਨਾ, ਸਲਵਾਰ ਸੂਟ, ਸ਼ਰਾਰੇ ਗਰਾਰੇ, ਧੋਤੀ ਸੂਟ। ਆ ਵਿਚਕਾਰ ਦੇਖੋ ਵੀ ਕਿੰਨਾ ਸੋਹਣਾ ਡਿਜ਼ਾਈਨਰ ਪੀਸ ਹੈਗਾ। ਸੋ ਭਾਜੀ, ਸੂਟ ਦਾ ਦੇਖ ਲੈ, ਇਸ ਤੋਂ ਇਲਾਵਾ ਲਹਿੰਗੇ, ਚੋਲੇ, ਵੈਡਿੰਗ ਲਹਿੰਗੇ ਉਹ ਉਹ
ਮੈਂ ਕਿਹਾ ਸਾਰਾ ਕੁਝ ਮਿਲੂਗਾ ਜੀ। ਜੇ ਤੁਹਾਨੂੰ ਦੱਸਿਆ ਨਾ, ਕੋਈ ਵਿਆਹ ਦੀ ਵਰੀ ਬਣਾਉਣ ਆਊਗਾ, ਉਹਨੂੰ ਹਰ ਤਰ੍ਹਾਂ ਚੀਜ਼ ਦੇਵਾਂਗੇ, ਲੈਣ ਦੇਣ ਵਾਸਤੇ ਦੇਵਾਂਗੇ, ਹਰ ਤਰ੍ਹਾਂ ਚੀਜ਼ ਦੇ ਦਿਆਂਗੇ।
ਆਹ ਦੇਖੋ ਬਾਈ ਜੀ
ਜਿੱਦਾਂ ਵੇਖੋ, ਅੱਜ ਜਿੱਦਾਂ ਕੁੜੀਆਂ ਕਹਿੰਦੀਆਂ ਅਸੀਂ ਪਾਣੀਆਂ ਹਲਦੀ ਦੇ ਪਾਣਾ ਹੈਗਾ ਜੀ, ਅੱਜ ਕੱਲ੍ਹ ਹਲਦੀ ਦੇ ਜਿੱਦਾਂ ਪ੍ਰੋਗਰਾਮ ਚੱਲ ਰਿਹਾ ਜੀ ਜਿੱਦਾਂ, ਤੇ ਇਹ ਆਪਾਂ ਦੇ ਦੇਣਾ ਸਿਰਫ ਆਪਾਂ ਪੈਂਤੀ ਸੌ ਰੁਪਏ ਦਾ ਦੇ ਦੇਣਾ।
ਜੀ ਦੇਖੋ, ਆਹ ਪੈਂਤੀ ਸੌ ਦਾ ਦੇਤਾ ਜਿਹੜਾ ਬਾਜ਼ਾਰ ਦੇ ਵਿੱਚ ਪੰਦਰਾਂ ਹਜ਼ਾਰ ਦਾ। ਮਤਲਬ ਹਰ ਪੱਖੋਂ ਤੁਹਾਡੇ ਫਾਇਦੇ, ਜਿੱਦਾਂ ਦਾ ਤੁਸੀਂ ਕਹੋਗੇ। ਤੁਸੀਂ ਮਹਿੰਦੀ ਦੇ ਆਹ ਦੇਖੋ, ਹਰ ਇੱਕ ਤਰ੍ਹਾਂ ਦਾ।
ਚੁੰਨੀਆਂ ਨਾਲ ਬਣੀਆਂ ਹੋਈਆਂ ਚਾਰੇ ਪਾਸੇ ਜੀ।
ਆਹ ਵੀ ਬੜਾ ਸੋਹਣਾ ਦੇਖੋ, ਬਹੁਤ ਸੋਹਣਾ ਡਿਜ਼ਾਈਨ, ਲਗਜ਼ਰੀ ਚੀਜ਼ ਤੁਹਾਨੂੰ ਦਿਖਾ ਰਹੇ।
ਲਓ ਜੀ, ਇਹ ਵੀ ਕੁੜੀਆਂ ਦੀ ਪਹਿਲੀ ਪਸੰਦ ਆ ਜੀ, ਲੌਂਗ ਟੌਪ। ਕੁੜੀਆਂ ਕਹਿੰਦੀਆਂ ਲੌਂਗ ਟੌਪ ਹੋਣਾ ਚਾਹੀਦਾ ਜੀ, ਲੌਂਗ ਟੌਪ ਦੇ ਨਾਲ ਜੀ ਲਹਿੰਗਾ। ਲਹਿੰਗਾ ਵੀ ਦਿਖਾਓ ਜੀ ਘੁਮਾ ਕੇ, ਜਿੱਦਾਂ ਫਰੰਟ ਬੈਕ ਸੇਮ ਕਢਾਈਆਂ, ਚੁੰਨੀਆਂ ਨਾਲ ਚਾਰੇ ਪਾਸੇ ਕਢਾਈ ਦੀਆਂ।
ਆਹ ਵੀ ਦੇਖੋ, ਕੋਈ ਕਹਿੰਦਾ ਸਾਨੂੰ ਰੈੱਡ ਚਾਹੀਦਾ ਨਾ, ਅਸੀਂ ਵੈਡਿੰਗ ਤੇ ਪਾਉਣਾ।
ਹਾਂ, ਕੋਈ ਵੈਡਿੰਗ ਵਾਸਤੇ ਚਾਹੀਦਾ ਹੋਵੇ ਵੀ ਪੈਂਤੀ ਸੌ ਦਾ ਦਿੱਤਾ ਜੀ ਇਹ ਵੀ।
ਆਹ ਦੇਖੋ, ਲਓ, ਇਹ ਪੰਦਰਾਂ ਪੰਦਰਾਂ ਹਜ਼ਾਰ ਵਾਲੇ ਲਹਿੰਗੇ ਚੋਲੀਆਂ ਵੀ ਕਰਤੀਆਂ ਪੈਂਤੀ ਪੈਂਤੀ ਸੌ ਦੇ ਵਿੱਚ। ਮਤਲਬ ਫਾਇਦੇ ਹਰ ਪੱਖੋਂ ਆ। ਬਾਈ ਜੀ ਦੀ ਰਿਕੁਐਸਟ ਕਰੀ ਸੀ, ਮਿਹਨਤ ਕਰੀ ਸੀ, ਤਰਲਾ ਕਰੀ ਸਿਰਫ ਤੁਹਾਡੇ ਲਈ ਬਈ ਲੋਕਾਂ ਦੇ ਫਾਇਦੇ ਕਰ ਦਿਓ। ਇਹ ਵੀ ਦਲੇਰੀ ਪੂਰੀ ਦਿਖਾਉਂਦੇ ਆ, ਕਹਿੰਦੇ ਚਲੋ ਜੋ ਹੁੰਦਾ ਹੋਵੇ, ਪੈਸੇ ਕਮਾਉਂਦੇ ਰਵਾਂਗੇ, ਪਰ ਲੋਕਾਂ ਦੇ ਫਾਇਦੇ ਕਰਨੇ ਆ। ਛੇਤੀ ਪਹੁੰਚ ਜਾਓ। ਤੇਰਾਂ ਤੇਰਾਂ ਸੌ ਦੇ ਵਿੱਚ ਇਹ ਲਾਤੀ, ਇਹ ਦੋ ਘੰਟਿਆਂ ਦੇ ਵਿੱਚ ਵਿਕ ਜਾਣਾ, ਤਿੰਨਾਂ ਘੰਟਿਆਂ 'ਚ। ਸੋ ਛੇਤੀ ਛੇਤੀ ਤੁਸੀਂ ਵਿਜ਼ਿਟ ਕਰ ਲਓ, ਛੇਤੀ ਛੇਤੀ ਸਕਰੀਨਸ਼ਾਟ ਭੇਜ ਦਿਓ। ਤੁਸੀਂ ਬੁੱਕ ਕਰ ਸਕਦੇ ਆ, ਤੁਸੀਂ ਆਨਲਾਈਨ ਮੰਗਾ ਸਕਦੇ ਆ। ਇੱਥੇ ਆਉਂਗੇ ਤਾਂ ਫਾਇਦਾ, ਮੈਂ ਗਰੰਟੀ ਦੇ ਨਾਲ ਕਹਿੰਦਾ, ਜਿਹੜਾ ਇੱਕ ਲੱਖ ਦਾ ਕੱਪੜਾ ਬਾਜ਼ਾਰ 'ਚ, ਇੱਥੇ ਤੇਰਾਂ ਤੋਂ ਪੰਦਰਾਂ ਹਜ਼ਾਰ ਤੁਹਾਨੂੰ ਅਸੀਂ ਦੇ ਕੇ ਦੇ ਦੇਣਾ ਇਦਾਂ ਦਾ। ਜਿਹੜੇ ਆਹ ਵਾਲੀਆਂ ਚੀਜ਼ਾਂ ਲਗਜ਼ਰੀ ਦਿਖਾਈਆਂ, ਇਹ ਤੁਹਾਨੂੰ ਇੱਕ ਲੱਖ ਵਾਲਾ ਚਾਲੀ ਹਜ਼ਾਰ 'ਚ ਕੱਪੜਾ ਦੇ ਕੇ ਭੇਜਾਂਗੇ, ਗਰੰਟੀ ਸਾਡੀ ਪੂਰੀ ਆ। ਸੋ ਛੇਤੀ ਪਹੁੰਚੋ, ਕ੍ਰੇਜ਼ੀ ਬੁਟੀਕ ਹੋਣਾ ਤੁਸੀਂ ਜਲੰਧਰ ਰੈਣਕ ਬਾਜ਼ਾਰ ਦੇ ਵਿੱਚ, ਵੱਡਾ ਫਾਇਦਾ। ਨੰਬਰ ਇੱਥੇ ਹੈਗਾ ਸਕਰੀਨ ਤੇ, ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਜਲੰਧਰ।